ਸਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੇ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਹੁਣ ਬਹੁਤ ਵੱਡਾ ਬਦਲਾਅ ਹੋਣ ਵਾਲਾ ਹੈ ਐਸੀ ਘਟਨਾ ਹੋ ਜਾਵੇ ਕਿ ਤੁਹਾਡਾ ਜੀਵਨ ਤੁਹਾਡਾ ਬਦਲ ਹੀ ਜਾਵੇਗਾ ਤੇ ਤੁਸੀਂ ਉਸ ਘਟਨਾ ਨੂੰ ਜੀਵਨ ਪਰ ਭੁੱਲ ਨਹੀਂ ਸਕਦੇ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲక్ష్ਮੀ ਜੀ ਦੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਕੇ ਮਾਤਾ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਤਾਂ ਆਂਦੇ ਨਾਲ ਮਾਲਾ ਮਾਲ ਸੋ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ ਅਸੀਂ ਤੁਹਾਨੂੰ ਅੱਜ ਇੱਕ ਬੜੀ ਵੱਡੀ ਖੁਸ਼ਖਬਰੀ ਦੱਸਣ ਵਾਲੇ ਹਾਂ ਜੀ ਹਾਂ ਦੋਸਤੋ ਤੁਸੀਂ ਸਹੀ ਗੱਲ ਸੁਣੀ ਹੈ ਅੱਜ ਸ਼ਾਮ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੇ ਅਦਭੁਤ ਤੇ ਸ਼ਕਤੀਸ਼ਾਲੀ ਬਦਲਾਵ ਦੇਖਣ ਨੂੰ ਮਿਲਣਗੇ ਤੁਹਾਨੂੰ ਖੁਸ਼ਖਬਰੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ ਜਸਤੇ ਨਾਲ ਤੁਹਾਡਾ ਜੀਵਨ ਹੀ ਬਦਲ ਜਾਵੇਗਾ ਤੁਹਾਡੇ ਦੁਸ਼ਮਨਾ ਦਾ ਹਾਲ ਜਿਹੜਾ ਹੈ ਉਹ ਇਦਾਂ ਦਾ ਹੋ ਜਾਵੇਗਾ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ ਦੋਸਤੋ ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਕਿਉਂਕਿ ਇਹ ਵੀਡੀਓ ਤੁਹਾਡੇ ਲਈ ਇੱਕ ਵਰਦਾਨ ਦੀ ਤਰ੍ਹਾਂ ਸਾਬਤ ਹੋ ਜਾਵੇਗੀ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਤੇ ਜੋ ਕੁਝ ਵੀ ਹੋਣ ਵਾਲਾ ਹੈ ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਇਦਾਂ ਦੇ ਮੌਕੇ ਭਗਵਾਨ ਸਾਰਿਆਂ ਨੂੰ ਨਹੀਂ ਦਿੰਦੇ ਅੱਜ ਸ਼ਾਮ 4 ਵਜੇ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਬੜੀਆਂ ਹੀ ਭਵਿੱਖ ਬਾਣੀਆਂ ਜੋ ਹਮੇਸ਼ਾ ਦੇ ਲਈ ਸਹੀ ਸਾਬਤ ਹੋ ਜਾਣਗੀਆਂ ਅੱਜ ਤੁਹਾਡਾ ਸੁਪਨਾ ਕੋਈ ਸੱਚ ਹੋ ਜਾਵੇਗਾ ਇਸ ਵੀਡੀਓ ਨੂੰ ਧਿਆਨ ਨਾਲ ਵਿੱਚ ਰੋਜ਼ ਸੁਣਨਾ ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ ਜੇਕਰ ਪਹਿਲਾਂ ਹੀ ਕੋਈ ਇਸ ਤਰ੍ਹਾਂ ਦੀ ਭਵਿੱਖ ਬਾਣੀ ਕਰਦਾ ਹੈ ਤਾਂ ਅੱਜ ਤੁਸੀਂ ਕੋੜੋਣਾ ਦੇ ਮਾਲਕ ਹੋ ਜਾਓਗੇ ਤੁਹਾਡੇ ਆਸ-ਪਾਸ ਦੀ ਹਰ ਚੀਜ਼ ਜਿਸ ਨੂੰ ਤੁਸੀਂ ਪੌਣ ਦੀ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਸੀ ਉਹ ਤੁਹਾਡੇ ਲਈ ਸਹੀ ਸਾਬਤ ਹੋ ਜਾਵੇਗੀ ਤੁਹਾਡੇ ਕੋਲ ਆ ਜਾਵੇਗੀ ਇਸ ਦੇ ਨਾਲ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਹੁਣ ਕਮੀ ਨਹੀਂ ਰਹਿ ਜਾਵੇਗੀ ਤੁਹਾਨੂੰ ਇਸ ਸਮੇਂ ਚਿੰਤਾ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ ਕਿਉਂਕਿ ਤੁਹਾਡੀ ਹੁਣ ਕਿਸਮਤ ਚਮਕਣ ਵਾਲੀ ਹੈ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਸਹੀ ਮਾਰਗਦਰਸ਼ਨ ਹੋ ਜਾਵੇਗਾ ਤੁਹਾਡਾ ਜੀਵਨ ਪੂਰੀ ਤਰ੍ਹਾਂ ਬਦਲਣ ਵਾਲਾ ਹੈ ਇੱਕ ਛੜਕੇ ਦੇ ਨਾਲ ਤੁਸੀਂ ਧਨ ਦੇ ਨਾਲ ਮਾਲਾ-ਮਾਲ ਹੋ ਜਾਓਗੇ ਤੁਹਾਡੇ ਕੋਲ ਸਾਰੀਆਂ ਹੀ ਚੀਜ਼ਾਂ ਹੋ ਜਾਣਗੀਆਂ ਜਿਸ ਨੂੰ ਪਹੁੰਚਣ ਲਈ ਤੁਸੀਂ ਕਈ ਸਾਲਾਂ ਤੋਂ ਮਿਹਨਤ ਕਰ ਰਹੇ ਸੀ ਇਸ ਸਮੇਂ ਤੁਹਾਡੇ ਕੋਲ ਗੱਡੀ ਘਰ ਤੇ ਧਨ ਦੌਲ ਸਭ ਕੁਝ ਤੁਹਾਡੇ ਕਦਮਾਂ ਵਿੱਚ ਆਵੇਗਾ ਤੁਹਾਡਾ ਚੈਮਨ ਹੁਣ ਪਹਿਲਾ ਵਰਗਾ ਬਿਲਕੁਲ ਵੀ ਨਹੀਂ ਰਹੇਗਾ ਇਹ ਸਭ ਕੁਝ ਹੁਣ ਤੁਹਾਡੇ ਕੋਲ 10 ਗੁਣਾ ਵੱਧ ਜਾਵੇਗਾ ਇਸ ਗੱਲ ਨੂੰ ਤੁਸੀਂ ਆਪਣੇ ਨਾਲ ਗੰਡ ਬਣ ਕੇ ਰੱਖ ਲਓ ਤਿੰਨ ਵੱਡੀਆਂ ਗਲਤੀਆਂ ਹਨ ਜਿਨ੍ਹਾਂ ਨੂੰ ਕਰੰਦੇ ਤੁਹਾਨੂੰ ਪਰੇਸ਼ਾਨ ਕਰਨਾ ਚਾਹੀਦਾ ਹੈ ਤਾਂ ਤੁਹਾਡੇ ਚੈਮਨ ਵਿੱਚ ਇੱਕ ਬੜਾ ਵੱਡਾ ਫਿਰ ਬਦਲਾਵ ਆ ਜਾਵੇਗਾ ਦੋਸਤ ਆਖਿਰ ਉਹ ਤਿੰਨ ਗਲਤੀਆਂ ਕਿਹੜੀਆਂ ਹਨ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿਵੇਂ ਦਿਲਦਰਦਤਾਂ ਲਿਆ ਰਹੀਆਂ ਹਨ ਇਸ ਬਾਰੇ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਦੋਸਤੋ ਮਾਤਾ ਦੁਰਗਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਖਾਸ ਚੀਜ਼ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਹੈ ਜੋ ਤੁਹਾਡੀ ਕਿਸਮਤ ਬਦਲ ਦੇਵੇਗੀ ਦੋਸਤੋ ਇਸ ਗੱਲ ਨੂੰ ਤੁਸੀਂ ਬੜੇ ਹੀ ਧਿਆਨ ਦੇ ਨਾਲ ਸੁਣਨਾ ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ ਤੇ ਤੁਸੀਂ ਇਸ ਝੜਕੇ ਵਿੱਚ ਇਹ ਤਣ ਨਾਲ ਮਾਲਾ-ਮਾਲ ਹੋ ਸਕਦੇ ਹੋ ਦੋਸਤੋ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਚੀਜ਼ ਦੇ ਬਾਰੇ ਕਿਸੇ ਨੂੰ ਵੀ ਖਬਰ ਨਹੀਂ ਹੋਣੀ ਹਰ ਕਿਸੇ ਤੋਂ ਤੁਸੀਂ ਇਸ ਗੱਲ ਨੂੰ ਲੁਕਾ ਕੇ ਰੱਖਣਾ ਹੈ ਬੜੀ ਹੀ ਜ਼ਰੂਰੀ ਗੱਲ ਹੈ ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਆਪਣੇ ਕੋਲ ਰੱਖਣੀ ਹੈ ਤੇ ਤੁਹਾਡੀ ਓਕ ਕਿਸਮਤ ਬਦਲ ਦੇਵੇਗੀ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਈ ਕਿ ਉਹ ਕਿਹੜੀਆਂ ਤਿੰਨ ਗਲਤੀਆਂ ਹਨ ਜਿਹੜੀਆਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਨਹੀਂ ਕਰਨੀਆਂ ਪਹਿਲੀ ਗਲਤੀ ਹੈ ਜੀ ਕਿਸੇ ਤੇ ਅੱਖ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਅਕਸਰ ਇਸ ਰਾਸ਼ੀ ਵਾਲੇ ਲੋਕ ਹਰ ਕਿਸੇ ਤੇ ਭਰੋਸਾ ਬਣੀ ਚਲਦੀ ਕਰ ਲੈਂਦੇ ਹਨ ਜਿਸ ਦੇ ਨਾਲ ਇਹਨਾਂ ਦਾ ਜ਼ਿਆਦਾ ਵਿਸ਼ਵਾਸ ਹੁੰਦਾ ਹੈ ਪਰ ਉਹ ਲੋਕ ਇਹਨਾਂ ਨੂੰ ਧੋਖਾ ਦਿੰਦੇ ਹਨ ਇਸ ਲਈ ਦੋਸਤੋ ਕਿਸੇ ਦੇ ਵੀ ਅੱਖ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਇਹ ਤੁਹਾਡੀ ਬੜੀ ਵੱਡੀ ਗਲਤੀ ਸਾਬਤ ਹੋ ਸਕਦੀ ਹੈ। ਦੂਸਰੀ ਗਲਤੀ ਤੁਸੀਂ ਆਪਣੇ ਦੇਵੀ-ਦੇਵਤਿਆਂ ਦੇ ਉੱਪਰ ਵਿਸ਼ਵਾਸ ਸ਼ੇਰ ਕਰ ਕਰਦੇ ਹੋ ਪਰ ਜਦੋਂ ਤੁਸੀਂ ਉਹਨਾਂ ਨੂੰ ਕੋਈ ਵਰਦਾਨ ਮੰਗਦੇ ਹੋ ਤਾਂ ਸੰਕੋਚ ਕਰ ਲੈਂਦੇ ਹੋ। ਮਨ ਹੀ ਮਨ ਵਿੱਚ ਅਤੇ ਸੋਚਦੇ ਹੋ ਕਿ ਇਹ ਮੈਨੂੰ ਮਿਲ ਜਾਵੇਗਾ ਜਾਂ ਨਹੀਂ ਮਿਲੇਗਾ। ਦੋਸਤੋ ਇਦਾਂ ਸੋਚਣਾ ਬਿਲਕੁਲ ਹੀ ਗਲਤ ਹੈ। ਜੇਕਰ ਤੁਸੀਂ ਕਿਸੇ ਵੀ ਦੇਵੀ ਦੇਵਤੇ ਤੋਂ ਕੁਝ ਮੰਗਦੇ ਹੋ ਤਾਂ ਆਪਣਾ ਪੂਰਨ ਵਿਸ਼ਵਾਸ ਤੁਹਾਨੂੰ ਰੱਖਣਾ ਚਾਹੀਦਾ ਹੈ ਜੇਕਰ ਤੁਸੀਂ ਆਪ ਮੰਗ ਰਹੇ ਹੋ ਤਾਂ ਉਹ ਆਪਣੇ ਦੇਵੀ ਦੇਵਤਿਆਂ ਦੇ ਕੋਲੋਂ ਮਾਤਾ ਦੀ ਸ਼ਕਤੀ ਦੇ ਅਨੁਸਾਰ ਵਿਸ਼ਵਾਸ ਰੱਖ ਕੇ ਮੰਗੋ ਤੁਹਾਨੂੰ ਜ਼ਰੂਰ ਮਿਲ ਜਾਵੇਗਾ ਤੁਹਾਨੂੰ ਇਸ ਪ੍ਰਤੀ ਕਦੇ ਵੀ ਵਿਚਾਰ ਨਹੀਂ ਕਰਨਾ ਚਾਹੀਦਾ ਕਿ ਇਹ ਚੀਜ਼ ਮੈਨੂੰ ਮਿਲੇਗੀ ਜਾਂ ਨਹੀਂ ਹਰ ਇੱਕ ਚੀਜ਼ ਨੂੰ ਆਪਣੇ ਦੇਵੀ ਦੇਵਤਿਆਂ ਦੇ ਕੋਲੋਂ ਵਿਸ਼ਵਾਸ ਦੇ ਨਾਲ ਹੀ ਮੰਗਣਾ ਹੈ ਤਾਂ ਇਹ ਤੁਹਾਡੇ ਲਈ ਫਿਰ ਚਮਤਕਾਰ ਸਾਬਤ ਹੋ ਜਾਵੇਗੀ ਹੁਣ ਗੱਲ ਕਰਦੇ ਹਾਂ ਜੀ ਤਿੰਨ ਗਲਤੀਆਂ ਤੋਂ ਪਛਾਨ ਦੀ ਜੇਕਰ ਤੁਸੀਂ ਇੱਕ ਦਿਨ ਇਹ ਚੀਜ਼ ਤੁਹਾਨੂੰ ਫਿਰ ਜ਼ਰੂਰ ਮਿਲ ਜਾਵੇਗੀ ਤੁਹਾਡੇ ਲਈ ਇਹ ਭਾਗ ਬਦਲਣ ਵਾਲੀ ਚੀਜ਼ ਹੈ ਤੁਹਾਡਾ ਜੀਵਨ ਰਾਤੋਂ ਰਾਤ ਇਹ ਬਦਲ ਜਾਵੇਗਾ ਤੁਸੀਂ ਖੁਦ ਮਹਿਸੂਸ ਕਰੋਗੇ ਤੁਹਾਡੇ ਲਈ ਸਹੀ ਮਾਰਗ ਤੇ ਕਦਮ ਆ ਜਾਵੇਗਾ ਹੁਣ ਗੱਲ ਕਰਦੇ ਹਾਂ ਜੀ ਤੀਸਰੀ ਗਲਤੀ ਦੀ ਤੁਹਾਨੂੰ ਤੁਹਾਡੇ ਜੀਵਨ ਵਿੱਚ ਜਿਹੜੀ ਨਹੀਂ ਕਰਨੀ ਚਾਹੀਦੀ ਉਹ ਤੀਸਰੀ ਗਲਤੀ ਹੈ ਕਿ ਕਿਸੇ ਵੀ ਵਿਅਕਤੀ ਦੇ ਨਾਲ ਗਲਬਾਤ ਕਰਦੇ ਸਮੇਂ ਆਪਣੇ ਬੋਲ ਬਾਣੀ ਦੇ ਉਤੇ ਤੁਸੀਂ ਧਿਆਨ ਰੱਖਣਾ ਹੈ ਕਿਸੇ ਨੂੰ ਮੇ ਪੂਰਾ ਵਿਹਾਰ ਨਹੀਂ ਕਰਨਾ ਤੇ ਨਾ ਹੀ ਆਪ ਅਤੇ ਨਾ ਹੀ ਆਪਣੇ ਬੋਲ ਬਾਣੀ ਦੇ ਅਨਸਾਰ ਕਿਸੇ ਨੂੰ ਅਪਮਾਨਜਨਕ ਸ਼ਬਦ ਬੋਲਣੇ ਹਨ ਭਾਵ ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ ਕਿਸੇ ਵੀ ਗੱਲ ਤੇ ਤੁਰੰਤ ਤੁਸੀਂ ਗੁੱਸਾ ਨਹੀਂ ਕਰਨਾ ਹਰ ਗੱਲ ਨੂੰ ਸੋਚ ਸਮਝ ਕੇ ਹੀ ਕਰਨਾ ਹੈ ਤੇ ਸੋਚ ਸਮਝ ਕੇ ਹੀ ਹਰ ਇੱਕ ਕੰਮ ਦੇ ਲਈ ਕਦਮ ਪੁੱਟਣਾ ਹੈ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੇ ਤੋਂ ਚੰਗੇ ਵਿਚਾਰ ਕਰ ਲੈਣੇ ਹਨ ਤፈਿਰੇ ਉਸ ਕੰਮ ਨੂੰ ਕਰਨ ਲਈ ਆਪਣੇ ਕਦਮ ਅੱਗੇ ਵਧਾਉਣੇ ਹਨ ਤੁਹਾਨੂੰ ਦੱਸ ਰਹੀ ਹਾਂ ਕਿ ਤੁਹਾਡੇ ਲਈ ਕਿੰਨਾ ਹੀ ਕਿੰਨਾ ਹੀ ਸਹੀ ਹੋ ਜਾਂ ਗਲਤ ਹੋਵੇ ਤੁਸੀਂ ਆਪਣੀਆਂ ਇਹ ਤਿੰਨ ਗਲਤੀਆਂ ਨੂੰ ਸੁਧਾਰ ਲਓ ਜੇਕਰ ਤੁਸੀਂ ਇਹਨਾਂ ਤਿੰਨ ਗਲਤੀਆਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਡਾ ਜੀਵਨ ਬਦਲ ਜਾਵੇਗਾ ਦੁਨੀਆ ਵਾਲੇ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਣਗੇ ਹੁਣ ਗੱਲ ਕਰਦੇ ਹਾਂ ਜੀ ਆਪਣੇ ਮੁਹੱਲੇ ਤੋਂ ਸਭ ਤੋਂ ਅਮੀਰ ਇਨਸਾਨ ਤੁਸੀਂ ਬਣ ਜਾਓਗੇ ਇਹ ਤੁਹਾਨੂੰ ਗਰੰਟੀ ਹੈ ਕਿਉਂਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਇੱਕ ਚਮਤਕਾਰੇ ਪਰਿਵਰਤਨ ਹੋਣ ਵਾਲਾ ਹੈ। ਦੋਸਤੋ ਬੜੀ ਵੱਡੀ ਤੁਹਾਨੂੰ ਇਸ ਸਮੇਂ ਖੁਸ਼ਖਬਰੀ ਮਿਲ ਜਾਵੇਗੀ। ਹਜ਼ਾਰਾਂ ਹੀ ਸਾਲਾਂ ਤੋਂ ਲੋਕ ਤਪੱਸਿਆ ਕਰ ਰਹੇ ਹਨ। ਸਤਜਗਤ ਦੀ ਏਦਾਂ ਦਾ ਸ਼ੋਭਸਾਮਾ ਸਾਬਤ ਹੋ ਜਾਵੇਗਾ। ਖੁਸ਼ਖਬਰੀ ਤੁਹਾਨੂੰ ਮਿਲ ਜਾਵੇਗੀ। ਸਤਜਗਤ ਦੇ ਵਿੱਚ ਲੋਕ ਅਧਿਅੰਤ ਸ਼ਕਤੀਸ਼ਾਲੀ ਹੁੰਦੇ ਹਨ ਤੇ ਜੋ ਕੁਝ ਵੀ ਚਾਹੁੰਦੇ ਸਨ ਇੱਕ ਛੜਕੇ ਦੇ ਵਿੱਚ ਉਹਨਾਂ ਨੂੰ ਮਿਲ ਜਾਂਦਾ ਸੀ। ਹੁਣ ਉਸੇ ਹੀ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰਯੋਗ ਬਦਲਾਅ ਹੋ ਜਾਵੇਗਾ ਤੁਹਾਡੇ ਅੰਦਰ ਇੱਕ ਵਿਸ਼ੇਸ਼ दैਵੀ ਸ਼ਕਤੀ ਪਰਵੇਸ਼ ਕਰਨ ਵਾਲੀ ਹੈ ਜਿਸ ਦੇ ਨਾਲ ਤੁਹਾਡੇ ਤੇ ਅਧਿਕ ਸ਼ਕਤੀਸ਼ਾਲੀ ਪ੍ਰਭਾਵ ਪਨ ਜਾਵੇਗਾ ਇਸ ਸ਼ਕਤੀ ਦੇ ਨਾਲ ਤੁਸੀਂ ਜੋ ਵੀ ਚਾਹੋਗੇ ਤੁਹਾਨੂੰ ਉਹੀ ਆਸਾਨੇ ਦੇ ਨਾਲ ਮਿਲ ਜਾਵੇਗਾ ਤੁਹਾਡੇ ਕੋਲ ਹੁਣ ਉਹ ਸਾਰੀਆਂ ਹੀ ਚੀਜ਼ਾਂ ਹੋਣਗੀਆਂ ਜਿਨ੍ਹਾਂ ਦੀ ਤੁਸੀਂ ਕਦੇ ਆਸ ਵੀ ਨਹੀਂ ਕੀਤੀ ਇਸ ਸ਼ਕਤੀ ਦਾ ਉਪਯੋਗ ਕਰਕੇ ਤੁਸੀਂ ਨਾ ਕੇਵਲ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ ਬਲਕਿ ਤੁਸੀਂ ਆਪਣੇ ਪੈਂਡਜਮ ਮਹਾਲੇ ਦੇ ਭਾਗ ਚਲੇ ਲੱਖੀ ਵਿਅਕਤੀ ਸਾਬਤ ਹੋ ਜਾਓਗੇ ਹੁਣ ਤੁਹਾਡੇ ਲਈ ਸਮਾਪੱਖ ਵਿੱਚ ਹੈ ਇਸ ਦਾ ਬੜਾ ਹੀ ਭਰਪੂਰ ਲਾਭ ਉਠਾਓ ਸਮੇ ਨੂੰ ਹੱਥੋਂ ਨਾ ਜਾਂਦੇਣਾ ਹੁਣ ਤੁਹਾਨੂੰ ਤਾਂ ਦੇ ਨਾਲ ਮਾਲ ਮਾਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਨਾਲ ਹੀ ਨਾਲ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਆਪਣੀਆਂ ਇਹਨਾਂ ਤਿੰਨ ਗਲਤੀਆਂ ਦੇ ਵਿੱਚ ਬਹੁਤ ਸੁਧਾਰ ਕਰਨਾ ਹੈ ਤੁਹਾਡੇ ਲਈ ਇਹ ਅਦਭੁਤ ਜਾਣਕਾਰੀ ਸਾਬਤ ਹੋਵੇਗੀ ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਵੀਡੀਓ ਨੂੰ ਲਾਈਕ ਨਹੀਂ ਕੀਤਾ ਸਾਇ ਵੀਡੀਓ ਨੂੰ ਲਾਈਕ ਕਰੋ ਦੋਸਤੋ ਦੇਵੀ ਸ਼ਕਤੀ ਤੁਹਾਡੇ ਅੰਦਰ ਪਰਵੇਸ਼ ਕਰਨ ਵਾਲੀ ਹੈ ਕਿਉਂਕਿ ਤੁਸੀਂ ਆਪਣੇ ਪਿਛਲੇ ਜਨਮ ਦੇ ਵਿੱਚ ਬਹੁਤ ਚੰਗੇ ਕਰਮ ਕੀਤੇ ਸਨ ਤੁਹਾਡੀ ਪਿਛਲੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਮਦਦ ਕੀਤੀ ਸੀ ਅਤੇ ਵਿਸ਼ੇਸ਼ ਰੂਪ ਵਿੱਚ ਤੁਸੀਂ ਗਊ ਮਾਤਾ ਦੀ ਸੇਵਾ ਕੀਤੀ ਸੀ ਇਸ ਕਰਕੇ ਇਹ ਦੇਵੀ ਸ਼ਕਤੀ ਤੁਹਾਡੇ ਅੰਦਰ ਪਰਵੇਸ਼ ਕਰਨਾ ਚਾਹੁੰਦੀ ਹੈ ਜਦੋਂ ਇਹ ਦੇਵੀ ਸ਼ਕਤੀ ਤੁਹਾਡੇ ਅੰਦਰ ਪਰਵੇਸ਼ ਕਰੇਗੀ ਤਾਂ ਉਸ ਦੇ ਬਾਅਦ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ ਐਸ ਸ਼ਕਤੀ ਦੀ ਕਿਰਪਾ ਦੇ ਨਾਲ ਤੁਹਾਡੇ ਕੋਲ ਤਾਂ ਦੌਲਤ ਘਾਹ ਹੀਰਾ ਮੋਤੀ ਸੋਨਾ ਚਾਂਦੀ ਤੁਹਾਡੇ ਕੋਲ ਜੋ ਵੀ ਤੁਸੀਂ ਮੰਗੋਗੇ ਤੁਹਾਨੂੰ ਮਿਲ ਜਾਵੇਗਾ ਤੁਸੀਂ ਨਿਰਸਵਾਰਥ ਭਾਵ ਦੇ ਨਾਲ ਲੋਕਾਂ ਦੀ ਮਦਦ ਕਰਨੀ ਹੋਵੇਗੀ ਜੇਕਰ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋਗੇ ਤਾਂ ਮਾਤਾ ਲక్ష్ਮੀ ਤੁਹਾਡੇ ਤੇ ਪਸੰਨ ਹੋ ਜਾਣਗੇ ਤੁਹਾਰੇ ਸਰਨ ਹੋ ਜਾਵੇਗੇ ਜਿੰਨਾਂ ਜ਼ਿਆਦਾ ਤੁਸੀਂ ਕਿਸੇ ਦੀ ਮਦਦ ਕਰੋਗੇ ਓਨੇ ਹੀ ਜ਼ਿਆਦਾ ਤੁਸੀਂ ਧਨ ਨਾਲ ਮਾਲਾ-ਮਾਲ ਹੋ ਜਾਓਗੇ ਕਿਉਂਕਿ ਇਹ दैਵੀ ਸ਼ਕਤੀ ਕੋਈ ਆਮ ਸ਼ਕਤੀ ਨਹੀਂ ਹੈ ਬਲਕਿ ਮਾਤਾ ਲక్ష్ਮੀ ਜੀ ਆਪਾਂ ਜਦੋਂ ਵੀ ਮਾਤਾ ਲక్ష్ਮੀ ਕਿਸੇ ਤੇ ਮਿਹਰਬਾਨ ਹੋ ਜਾਂਦੇ ਹਨ ਤੇ ਉਸ ਦਾ ਜੀਵਨ ਫਿਰ ਪੂਰੀ ਤਰ੍ਹਾਂ ਬਦਲ ਜਾਂਦਾ ਹੈ ਤੇ ਹੁਣ ਇਦਾਂ ਦਾ ਸਾਥ ਦੇਣ ਵਾਲੇ ਹਨ ਤੁਹਾਡੇ ਪਾਗ ਚਮਕਣ ਵਾਲੇ ਹਨ ਤੁਹਾਡਾ ਜੀਵਨ ਹੁਣ ਪੂਰੀ ਤਰ੍ਹਾਂ ਬਦਲ ਜਾਵੇਗਾ ਇਹੀ ਕਾਰਨ ਹੈ ਕਿ ਤੁਹਾਨੂੰ ਸ਼ੁਰੂਆਤ ਤੋਂ ਹੀ ਚੈੱਕ ਕਰ ਅਸੀਂ ਇਹ ਕਹਿ ਚੁੱਕੇ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਖਬਰੀਆਂ ਆਉਣ ਵਾਲੀਆਂ ਹਨ ਤਾਂ ਜ਼ਰੂਰ ਆ ਜਾਣਗੀਆਂ ਤੁਸੀਂ ਦੁਨੀਆ ਦੇ ਸ਼ਕਤੀਸ਼ਾਲੀ ਵਿਅਕਤੀ ਬਣ ਜਾਓਗੇ ਤੁਹਾਡੇ ਮਨ ਦੀਆਂ ਛਾ ਤੁਹਾਡੇ ਮਨ ਦੀਆਂ ਸਾਰੀਆਂ ਇਸ਼ਿਆਵਾਂ ਪੂਰੀਆਂ ਹੋਣਗੀਆਂ ਤੁਹਾਡੇ ਅੰਦਰ ਸ਼ਕਤੀ ਦੇ ਸਮਾਜ ਦੇ ਵਿੱਚ ਬਹੁਤ ਹੀ ਜੀਵਨ ਸਵਾਰਨ ਦਾ ਤੁਹਾਨੂੰ ਮੌਕਾ ਮਿ ਜਾਵੇਗਾ ਜਿਸ ਨੂੰ ਦੇਖ ਕੇ ਲੋਕ ਰਾਂ ਰਹਿ ਜਾਣਗੇ ਪਾਲਪਾਂ ਦੇ ਵਿੱਚ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ ਤੁਹਾਨੂੰ ਸਾਰੀਆਂ ਸੁੱਖ-ਸੁਵਿਧਾਵਾਂ ਮਿਲ ਜਾਣਗੀਆਂ ਤੁਹਾਡਾ ਸਾਡਾ ਜੀਵਨ ਤੁਹਾਡਾ ਜੀਵਨ ਹੋਣ ਇੱਕ ਨਵੇਂ ਮੋੜ ਤੇ ਪਹੁੰਚਣ ਵਾਲਾ ਹੈ ਅਤੇ ਤੁਸੀਂ ਜਲਦੀ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਓਗੇ ਇਹ ਤੁਹਾਨੂੰ ਖੁਦ ਅਨੁਭਵ ਹੋਵੇਗਾ ਦੁਨੀਆ ਵਿੱਚ ਕੋਈ ਵੀ ਐਸਾ ਵਿਅਕਤੀ ਨਹੀਂ ਹੈ ਜੋ ਨਾ ਚਾਹੁੰਦੇ ਹੋਵੇ ਵੀ ਜੋ ਨਾ ਚਾਹੁੰਦਾ ਹੋਵੇ ਕਿ ਮੈਂ ਅਮੀਰ ਹੋਵਾਂ ਜੇਕਰ ਕੋਈ ਗਰੀਬ ਚੰਮਿਆ ਹੈ ਤਾਂ ਉਸ ਨੂੰ ਜ਼ਰੂਰੀ ਨਹੀਂ ਕਿ ਉਹ ਗਰੀਬ ਹੀ ਮਰੇਗਾ ਜੇਕਰ ਉਹ ਮਿਹਨਤ ਕਰ ਲੈਂਦਾ ਹੈ ਤਾਂ ਉਸ ਕੋਲ ਮੇਰੇ ਵੀ ਆ ਸਕਦੀ ਹੈ ਸੋ ਇਸ ਤਰ੍ਹਾਂ ਤੁਹਾਡੇ ਜੀਵਨ ਵਿੱਚ ਚੰਗੇ ਬਦਲਾਅ ਹੋ ਜਾਣਗੇ ਤੁਸੀਂ ਉਹਨਾਂ ਦਿਨ ਗਲਤੀਆਂ ਤੋਂ ਬਹੁਤ ਪਰੇਸ਼ਾਨ ਕਰਨਾ ਹੈ ਜਿਹੜੇ ਵਿਅਕਤੀ ਚੰਗੇ ਕਰਮ ਕਰਦੇ ਹਨ ਉਹਨਾਂ ਦੇ ਉੱਪਰ ਦੇਵੀ-ਦੇਵਤਿਆਂ ਦਾ ਆਸ਼ੀਰਵਾਦ ਹਮੇਸ਼ਾ ਰਹਿੰਦਾ ਹੈ ਉਹਨਾਂ ਦਾ ਇੱਕ ਦਿਨ ਭਾਗ ਬਦਲ ਜਾਂਦਾ ਹੈ ਉਹ ਇੱਕ ਪਲ ਵਿੱਚ ਹੀ ਆਪਣੇ ਜੀਵਨ ਵਿੱਚ ਵੱਡਾ ਬਦਲਾਅ ਲੈ ਆਉਂਦੇ ਹਨ ਦੂਸਰੀ ਇੱਕ ਸਿਤਾਵਨੀ ਹੈ ਕਿ ਬਹੁਤ ਵੱਡੀ ਗਲਤੀ ਤੁਸੀਂ ਭੁੱਲ ਕੇ ਵੀ ਨਾ ਕਰੋ ਨਹੀਂ ਤਾਂ ਤੁਹਾਡੇ ਜੀਵਨ ਵਿੱਚ ਬੜਾ ਵੱਡਾ ਸੰਕਟ ਆ ਸਕਦਾ ਹੈ ਕਿਉਂਕਿ ਤੁਹਾਡੇ ਜੀਵਨ ਵਿੱਚ ਇੱਕ ਖਤਰਨਾਕ ਦੁਸ਼ਮਣ ਛੁਪਿਆ ਹੋਇਆ ਹੈ ਤੁਹਾਡੇ ਲਈ ਉਹ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ ਇਹ ਦੁਸ਼ਮਣ ਤੁਹਾਨੂੰ ਬਹੁਤ ਕਰੀਬ ਤੋਂ ਤੁਹਾਡੇ ਆਸ-ਪਾਸ ਹੀ ਹੈ ਅਤੇ ਉਹ ਹੌਲੀ-ਹੌਲੀ ਤੁਹਾਡੇ ਜੀਵਨ ਵਿੱਚ ਬਦਲ ਤੁਹਾਡੇ ਜੀਵਨ ਵਿੱਚ ਦਖਲ ਦੇ ਰਿਹਾ ਹੈ ਇਹ ਵਿਅਕਤੀ ਇਹ ਇੱਕ ਵਿਅਕਤੀ ਹੈ ਜੋ ਪਿਛਲੇ ਕੁਝ ਸਾਲਾਂ ਤੋਂ ਤੁਹਾਡੇ ਪਰਿਵਾਰ ਤੇ ਕੋਈ ਜਾਦੂ ਟੋਣਾ ਕਰ ਰਿਹਾ ਸੀ ਇਸ ਵਜ੍ਹਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਤੁਸੀਂ ਅੱਗੇ ਵਧਣੇ ਸੀ ਪਰ ਇਹ ਤੇ ਨਾਲ ਹੀ ਤੁਸੀਂ ਜੇਕਰ ਉਸ ਸਮੇਂ ਕਾਫੀ ਮਿਹਨਤ ਵੀ ਕਰ ਰਹੇ ਸੀ ਪਰ ਉਸ ਦੇ ਬਾਵਜੂਦ ਵੀ ਤੁਹਾਨੂੰ ਸਫਲਤਾ ਨਹੀਂ ਮਿਲ ਰਹੀ ਸੀ ਤਾਂ ਦੁਸ਼ਮਣ ਤੁਹਾਡੇ ਵਪਾਰ ਵਿੱਚ ਰੁਕਾਵਟ ਬਣਾ ਰਿਹਾ ਸੀ ਤੁਹਾਡੀ ਨੌਕਰੀ ਤਰੱਕੀ ਰੁਕਾਵਟ ਬਣ ਗਈ ਸੀ ਇਹ ਹੀ ਕਾਰਨ ਹੈ ਕਿ ਤੁਹਾਡੇ ਜੀਵਨ ਵਿੱਚ ਇਹਨਾਂ ਪਰੇਸ਼ਾਨੀਆਂ ਇਹਨੀਆਂ ਪਰੇਸ਼ਾਨੀਆਂ ਆ ਚੁੱਕੀਆਂ ਹਨ ਪਰ ਦੋਸਤੋ ਤੁਹਾਨੂੰ ਹੁਣ ਘਬਰਾਉਣ ਦੀ ਲੋੜ ਨਹੀਂ ਹੈ ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਜਿੰਦਗੀਆਂ ਸਾਰੀਆਂ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ ਜੇਕਰ ਤੁਸੀਂ ਪਿਛਲੇ ਸਮੇਂ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਸੀ ਤਾਂ ਹੁਣ ਤੁਹਾਡਾ ਜੀਵਨ ਸੁਖਮਈ ਹੋ ਜਾਵੇਗਾ ਇਹ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਸਣ ਵਾਲੀ ਹੈ ਜਿੰਨਾ ਵੀ ਹੋ ਸਕੇ ਤੁਸੀਂ ਆਪਣੀ ਗੱਲ ਨੂੰ ਆਪਣੇ ਤੱਕ ਸੀਮਤ ਰੱਖੋ ਹਰ ਕਿਸੇ ਦੇ ਨਾਲ ਆਪਣੇ ਘਰ ਪਰਿਵਾਰਿਕ ਗੱਲਾਂ ਨੂੰ ਸ਼ੇਅਰ ਨਾ ਕਰੋ ਨਹੀਂ ਤਾਂ ਇਹਨਾਂ ਗੱਲਾਂ ਦੇ ਵਿੱਚੋਂ ਤੁਹਾਡੇ ਛੁਪੇ ਹੋਏ ਪੇਤ ਲੈ ਕੇ ਕੋਈ ਤੁਹਾਡੇ ਨਾਲ ਦੁਸ਼ਮਣੀ ਪਵਾ ਸਕਦਾ ਹੈ ਜਿਸ ਦੇ ਨਾਲ ਤੁਹਾਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਦੋਸਤੋ ਐਸੀ ਕੁਮ ਰਾਸ਼ੀ ਵਾਲਿਆਂ ਦੇ ਲਈ ਜਾਣਕਾਰੀ ਜੇਕਰ ਇਹ ਵੀਡੀਓ ਚੰਗੇ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ ਧੰਨਵਾਦ